ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਹੁਤ ਹੀ ਇੰਪੋਰਟੈਂਟ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੰਟੈਲੀਜੈਂਸੀ ਦੀ, ਜਿਹਦੇ ਵਿੱਚ ਕੀ ਹੈ, ਇਹ ਐਗਜ਼ਾਮ PSTET 1 ਚਾਹੇ 2 ਹੈ, ਉਹਦੇ ਵਿੱਚ ਇਹਦੇ ਤਿੰਨ ਚਾਰ ਕੁਐਸਚਨ ਜ਼ਰੂਰ ਦੇਖਣ ਨੂੰ ਮਿਲਦੇ ਹਨ, ਚਾਹੇ ਉਹ ਕਿਸੇ ਵੀ ਪੁਆਇੰਟ ਆਫ View ਤੋਂ ਪੁੱਛੇ ਜਾਣ। ਇਹਦੇ ਵਿੱਚ ਜਿੰਨੇ ਵੀ ਹਨ ਕੁਐਸਚਨ, ਉਹ ਤੁਹਾਡੇ ਲਈ ਸਾਰੇ ਹੀ ਬਹੁਤ ਇੰਪੋਰਟੈਂਟ ਹਨ। ਤਾਂ ਆਪਾਂ ਜਲਦੀ ਤੋਂ ਜਲਦੀ ਇਸ ਚੀਜ਼ ਨੂੰ ਹੱਲ ਕਰਦੇ ਹਾਂ। ਇਹਦੇ ਵਿੱਚ ਦੇਖੋ, ਪਹਿਲਾ ਜਿਹੜਾ ਕੁਐਸਚਨ ਹੈ, ਆਪਾਂ ਜਲਦੀ ਜਲਦੀ ਇਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਤਾਂ ਤਾਂ ਵੀ ਰੱਖ ਸਕਦੇ ਹੋ, ਜੇ ਸੁਣਨਾ ਚਾਹੁੰਦੇ ਹੋ ਤਾਂ ਤਾਂ ਵੀ ਸੁਣ ਸਕਦੇ ਹੋ। ਨੈਕਸਟ ਦੇਖੋ, ਪਹਿਲੇ ਨੰਬਰ ਤੇ ਜਿਹੜਾ ਕੁਐਸਚਨ ਹੈ ਕਿ ਬੁੱਧੀ ਨਵੀਆਂ ਪ੍ਰਸਥਿਤੀਆਂ ਵਿੱਚ ਸਮਾਯੋਜਨ ਕਰਨ ਦੀ ਸਮਰੱਥਾ ਹੈ। ਇਹ ਪਿਛਲੇ ਪ੍ਰੀਵੀਅਸ ਪੇਪਰ ਦੇ ਵਿੱਚ ਆਇਆ ਹੈ ਤੇ ਇਹਦਾ ਰਾਈਟ ਆਪਸ਼ਨ ਹੈ ਸਟਰਨਰ। ਨੈਕਸਟ ਕੁਐਸਚਨ, ਆਪਣੇ ਆਪ ਨੂੰ ਵਾਤਾਵਰਨ ਨਾਲ ਸਮਾਯੋਜਨ ਕਰਨ ਦੀ ਸਮਰੱਥਾ ਬੁੱਧੀ ਹੈ। ਤੇ ਇਹ ਗੱਲਾਂ ਕਿਹਨੇ ਕਹੀਆਂ? ਇਹ ਬਰਨ ਨੇ ਕਹੀਆਂ ਸੀ, ਠੀਕ ਹੈ। ਇਹ ਵੈਰੀ ਇੰਪੋਰਟੈਂਟ, ਜਿੰਨੀਆਂ ਵੀ ਥਿਊਰੀਆਂ ਤੁਹਾਨੂੰ ਇੱਥੇ ਕਰਾਵਾਂਗੀ, ਸਾਰੀਆਂ ਹੀ ਪੁਆਇੰਟ ਇਹ ਪੇਪਰ 'ਚ ਆਏ ਹੋਏ ਹਨ। ਇਹ ਇੰਨਾ ਹੈ ਕਿ ਉਹਦੀ ਥੋੜ੍ਹਾ ਇੰਗਲਿਸ਼ 'ਚ ਥੋੜ੍ਹਾ ਜਿਹਾ ਘੁਮਾ ਫਿਰਾ ਕੇ ਪੁੱਛ ਲੈਂਦੇ ਹਨ, ਬਟ ਸਾਰੇ ਇੰਪੋਰਟੈਂਟ ਕੁਐਸਚਨ ਹਨ। ਤੀਸਰੇ ਨੰਬਰ 'ਤੇ ਹੈ, ਬੁੱਧੀ ਨਵੀਂ ਸਥਿਤੀ ਵਿੱਚ ਸੁਚੇਤ ਸਮਾਯੋਜਨ ਹੈ। ਇਹ ਕਿਹਨੇ ਕਿਹਾ ਸੀ? ਇਹ ਜੇਮਸ ਰਾਸ ਨੇ ਕਿਹਾ ਸੀ। ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਮੇਲ ਜੋ ਖਾਂਦੀਆਂ ਨੇ, ਜਿਵੇਂ ਇੱਥੇ ਸਮਾਯੋਜਨ ਆ ਗਿਆ, ਐਡਜਸਟਮੈਂਟ ਇੱਥੇ ਵੀ ਆ ਗਿਆ। ਤੇ ਇਹ ਇਹਨਾਂ ਦੇ ਵਿੱਚ ਇੱਕ ਨੇ ਵਾਤਾਵਰਨ ਦੀ ਗੱਲ ਕੀਤੀ ਤੇ ਇੱਥੇ ਨਵੀਂ ਸਥਿਤੀ ਦੀ ਗੱਲ ਕੀਤੀ, ਤੇ ਇਹ ਚੀਜ਼ਾਂ ਆਪਾਂ ਨੇ ਧਿਆਨ 'ਚ ਰੱਖ ਕੇ ਜਾਣੀਆਂ ਹਨ। ਦੂਜੇ ਨੈਕਸਟ ਕੁਐਸਚਨ ਦੇਖੋ, ਬੁੱਧੀ ਸਿੱਖਣ ਅਨੁਭਵ ਦੁਆਰਾ ਲਾਭ ਪ੍ਰਾਪਤ ਕਰਨ ਦੀ ਸਮਰੱਥਾ ਹੈ। ਤੇ ਇਹਦਾ ਆਨਸਰ ਹੈ ਬਕਿੰਗਮ। ਜਿਹੜੇ ਕੈਂਡੀਡੇਟ ਕੋਈ ਹੋਰ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਹਨ, ਉਹਨਾਂ ਕੋਲ ਜੇ ਵੀਡੀਓ ਪਹੁੰਚ ਗਈ ਤਾਂ ਪਲੀਜ਼ ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਇਓ, ਜਿਹੜੇ PSTET ਇਸ ਵਾਰ ਦੇ ਰਹੇ ਹਨ। ਨੈਕਸਟ ਦੇਖੋ, ਬੁੱਧੀ ਸਿੱਖਣ ਅਨੁਸਾਰ, ਇਹ ਅਸੀਂ ਕਰ ਚੁੱਕੇ ਹਾਂ। ਨੈਕਸਟ ਜਿਹੜਾ ਕੁਐਸਚਨ ਹੈ, ਬੁੱਧੀ ਪੂਰਵ ਅਨੁਭਵਾਂ ਤੋਂ ਲਾਭ ਉਠਾਉਣ ਦੀ ਯੋਗਤਾ ਹੈ। ਇਹ ਗੱਲ ਕਿਹਨਾਂ ਨੇ ਕਹੀ ਸੀ? ਤੇ ਇਹ ਰਲ ਕੇ ਇੱਕ ਡੈਫੀਨੇਸ਼ਨ ਦਿੱਤੀ ਸੀ। ਡੈਫੀਨੇਸ਼ਨਾਂ ਹੈਗੀਆਂ ਤੇ ਇਹ ਥਾਰਨਡਾਈਕ ਤੇ ਐਬਿਨਗਾਸ ਨੇ ਕਹੀ ਸੀ। ਨੈਕਸਟ ਹੈ ਜੀ ਕੁਐਸਚਨ, ਬੁੱਧੀ ਤੋਂ ਭਾਵ ਸਿੱਖਣ ਦੀਆਂ ਅਯੋਗਤਾ ਦਾ ਸੰਗ੍ਰਹਿ, ਵਿਸ਼ਾਲ ਅਤੇ ਸੂਖਮ ਤੱਥਾਂ, ਵਿਸ਼ੇਸ਼ ਤੌਰ ਤੇ ਅਮੂਰਤ ਤੱਥਾਂ ਨੂੰ ਸੁਚੇਤ ਹੋ ਕੇ ਸਹੀ ਰੂਪ ਸਮਝਣਾ, ਮਾਨਸਿਕ ਕਾਬੂ ਪਾਉਣਾ ਅਤੇ ਸਮੱਸਿਆ ਦਾ ਹੱਲ ਕਰਨਾ ਕੀ ਹੈ? ਬੁੱਧੀ ਹੈ। ਇਹ ਕਿਹਨੇ ਨੇ ਕਿਹਾ ਸੀ? ਇਹ ਗੈਟਸ ਨੇ ਕਹੀ ਸੀ। ਤੇ ਇੱਥੋਂ ਇਹ ਯਾਦ ਰੱਖਣਾ ਕਿ ਇਹਨਾਂ ਦੀ ਜਿਹੜੀ ਡੈਫੀਨੇਸ਼ਨ ਸੀ ਥੋੜ੍ਹੀ ਵੱਡੀ ਹੈਗੀ ਹੈ, ਤੇ ਇਹ ਆਪਾਂ ਥੋੜ੍ਹੇ ਜਿਹੇ ਇੱਥੋਂ ਆਪਾਂ ਸਮਝ ਸਕਦੇ ਹਾਂ। ਨੈਕਸਟ ਕੁਐਸਚਨ ਹੈ ਜੀ, ਬੁੱਧੀ ਹੋਂਦ ਵਾਲੇ ਤੱਥਾਂ ਵਿੱਚ ਸੰਬੰਧ ਲੱਭਦੇ ਅਤੇ ਉਹਨਾਂ ਨੂੰ ਸਹਿ ਸੰਬੰਧ ਜਾਣਨਾ ਦੀ ਯੋਜਨਾ ਹੈ। ਤੇ ਇਹ ਕਿਹਨਾਂ ਨੇ ਗੱਲ ਕੀਤੀ ਸੀ? ਸਪੀਅਰਮੈਨ। ਸਪੀਅਰਮੈਨ ਉਹ ਹੋਏ ਬੰਦੇ ਜਿਨ੍ਹਾਂ ਨੇ ਦੋ ਫੈਕਟਰ ਦਾ ਸਿਧਾਂਤ ਦਿੱਤਾ ਸੀ। ਉਹ ਨੈਕਸਟ ਕੁਐਸਚਨਾਂ ਦੇ ਵਿੱਚ ਆਪਾਂ ਕਰਾਂਗੇ। ਨੈਕਸਟ ਜਿਵੇਂ ਜਿਵੇਂ ਆਪਾਂ ਇਸ ਚੀਜ਼ ਨੂੰ ਸਕਰੋਲ ਕਰਦੇ ਜਾਵਾਂਗੇ ਤਾਂ ਤੁਸੀਂ ਇਹਨਾਂ ਦੇਖੋਗੇ। ਨੈਕਸਟ ਕੁਐਸਚਨ ਹੈ, ਬੁੱਧੀ ਚੰਗੇ ਨਿਰਣੇ, ਚਿੰਤਨ ਅਤੇ ਆਤਮ ਆਲੋਚਨਾ ਦੀ ਸਮਰੱਥਾ ਕਿਹਨਾਂ ਨੇ ਕੀਤੀ? ਤੇ ਇਹ ਬਿਨੇ ਨੇ ਕੀਤੀ ਸੀ। ਤੇ ਨੈਕਸਟ ਕੁਐਸਚਨ, ਇਹਨਾਂ ਦੇ ਅਕੋਰਡਿੰਗ ਬਹੁਤ ਸਾਰੇ ਇੰਪੋਰਟੈਂਟ ਕੁਐਸਚਨ ਨੇ। ਇਹ ਜਿੰਨੇ ਵੀ ਨਾਮ ਨੇ, ਵੈਰੀ ਇੰਪੋਰਟੈਂਟ ਨੇ ਬੁੱਧੀ ਦੇ ਜਿਹੜਾ ਹੈਗਾ ਟੌਪਿਕ ਦੇ ਲਈ। ਨੈਕਸਟ ਹੈ ਜੀ ਡੈਫੀਨੇਸ਼ਨ, ਬੁੱਧੀ ਵਿਅਕਤੀ ਦੀ ਕੁੱਲ ਸਰਵ ਵਿਆਪਕ ਸਮਰੱਥਾ ਹੈ ਜਿਸ ਰਾਹੀਂ ਉਦੇਸ਼ਪੂਰਨ ਕਿਰਿਆ ਕਰਦਾ ਹੈ, ਤਰਕਸ਼ੀਲ ਚਿੰਤਨ ਕਰਦਾ ਹੈ ਅਤੇ ਵਾਤਾਵਰਨ ਨਾਲ ਪ੍ਰਭਾਵਸ਼ਾਲੀ ਤਰੀਕੇ ਨਾਲ ਵਰਤਦਾ ਹੈ। ਤੇ ਇਹ ਵੈਸ਼ਲਰ ਨੇ ਕਿਹਾ ਸੀ। ਵੈਸ਼ਲਰ ਦੇ ਵੀ ਬੁੱਧੀ ਦੇ ਜਿੰਨਾ ਵੀ ਇਹਨਾਂ ਪ੍ਰੀਖਣ ਕੀਤਾ ਸੀ, ਇਹ ਵੈਰੀ ਇੰਪੋਰਟੈਂਟ ਹੈਗਾ ਹੈ। ਨੈਕਸਟ ਦੇਖੋ, ਬੁੱਧੀ ਅਮੂਰਤ ਪਦਾਂ ਵਿੱਚ ਚਿੰਤਨ ਕਰਨ ਦੀ ਯੋਗਤਾ ਹੈ। ਇਹ ਪ੍ਰੀਵੀਅਸ ਕੁਐਸਚਨ ਦੇ ਵਿੱਚ ਆਇਆ ਹੈ। ਇਹਦਾ ਹੈ ਆਨਸਰ ਟਰਮਨ। ਨੈਕਸਟ ਕਿਸੇ ਵਿਅਕਤੀ ਵਿਸ਼ੇਸ਼ ਦਾ ਨਵੀਆਂ ਪ੍ਰਸਥਿਤੀਆਂ ਵਿੱਚ ਆਪਣੇ ਆਪ ਨੂੰ ਸਮਝ। ਜਿੱਥੇ ਇਹ ਗੱਲ ਆ ਗਈ ਕਿ ਵਿਸ਼ੇਸ਼ ਤੇ ਨਵੀਆਂ ਪ੍ਰਸਥਿਤੀਆਂ, ਉੱਥੇ ਕੀ ਆਏਗਾ? ਫਰੀਮੈਨ ਆਏਗਾ। ਨੈਕਸਟ ਕੁਐਸਚਨ ਦੇਖੋ, ਬੁੱਧੀ ਦਾ ਅਰਥ ਸਮਝ ਅਤੇ ਅਕਲ ਹੈ। ਜਿੱਥੇ ਸਮਝ ਅਕਲ ਆ ਗਿਆ, ਇੱਥੋਂ ਥੋੜ੍ਹਾ ਜਿਹਾ ਆਪਾਂ ਇਹ ਚੀਜ਼ਾਂ ਯਾਦ ਰੱਖ ਕੇ ਇਹ ਰੱਖਣੀਆਂ ਹੀ ਪੈਣੀਆਂ ਨੇ। ਇਹਦੇ 'ਚ ਆਏਗਾ ਆਕਸਫੋਰਡ ਡਿਕਸ਼ਨਰੀ, ਕਿਉਂਕਿ ਥੋੜ੍ਹੀ ਜਿਹੀ ਅਲੱਗ ਦੂਜਿਆਂ ਦੇ ਨਾਲੋਂ ਇਹਨਾਂ ਦੀ ਡੈਫੀਨੇਸ਼ਨ ਦਿੱਤੀ ਗਈ ਹੈ। ਤੇ ਜਿੱਥੇ ਪ੍ਰਾਇਮਰੀ ਬੌਧਿਕ ਆ ਗਿਆ, ਜਿਹੜੇ ਪ੍ਰਾਇਮਰੀ ਬੌਧਿਕ ਦਾ ਲੈਵਲ ਆ ਗਿਆ, ਉਹ ਕਿਹਨਾਂ ਨੇ ਦਿੱਤਾ ਸੀ? ਤਾਂ ਉਹ ਥਰਸਟਨ ਨੇ ਦਿੱਤਾ ਸੀ, ਠੀਕ ਹੈ। ਨੈਕਸਟ ਦੇਖੋ, ਅਸੀਂ ਕਿਵੇਂ ਸੋਚਦੇ ਹਾਂ, ਇੱਥੇ ਥੋੜ੍ਹੀ ਗਲਤ ਲਿਖਿਆ ਹੈ, ਸੋਚਦੇ ਹਾਂ ਅਤੇ ਕਾਰਜ ਕਰਦੇ ਹਾਂ, ਉਹਨਾਂ ਨੂੰ ਪਛਾਣਨ ਅਤੇ ਸਮਝਣ ਅਤੇ ਚੋਣ ਕਰਨ ਦਾ ਢੰਗ ਕੀ ਹੈ? ਇਹ ਬੁੱਧੀ ਹੈ। ਇਹ ਕਿਹਨਾਂ ਨੇ ਕਿਹਾ ਸੀ? ਇਹ ਫਰੀਡਮੈਨ ਨੇ ਕਿਹਾ ਸੀ। ਨੈਕਸਟ ਦੇਖੋ ਕੁਐਸਚਨ, ਬੁੱਧੀ ਕਈ ਮਾਨਸਿਕ ਯੋਗਤਾ ਦਾ ਸੁਮੇਲ ਹੈ, ਥਰਸਟਨ ਨੇ ਕਿਹਾ। ਨੈਕਸਟ ਹੈ ਜੀ, ਬੁੱਧੀ ਲਚਕੀਲੇ ਸਮਾਯੋਜਨ ਦੀ ਯੋਗਤਾ ਹੈ, ਇਹ ਬਰਨ ਨੇ ਕਿਹਾ। ਸੰਪੇਖਿਕ ਚਿੰਤਨ ਬੁੱਧੀ ਹੈ। ਸੰਪੇਖਿਕ ਚਿੰਤਨ ਮੀਨਸ ਥੋੜ੍ਹੇ ਸ਼ਬਦਾਂ ਦੇ ਵਿੱਚ ਜਿਹੜੀ ਗੱਲ ਹੋ ਜਾਂਦੀ ਹੈ, ਉਹਨੂੰ ਕੀ ਕਹਿੰਦੇ? ਸੰਪੇਖਿਕ ਚਿੰਤਨ ਕਹਿੰਦੇ ਆ। ਉਹ ਕਿਹਨਾਂ ਨੇ ਕਿਹਾ ਸੀ? ਸਪੀਅਰਮੈਨ ਨੇ। ਸਪੀਅਰਮੈਨ ਨੇ ਦੋ ਤਰ੍ਹਾਂ ਦੀ ਡੈਫੀਨੇਸ਼ਨ ਦਿੱਤੀ ਸੀ। ਇੱਕ ਬੰਦੇ ਨੇ ਬਹੁਤ ਬਹੁਤ ਡੈਫੀਨੇਸ਼ਨ ਦਿੱਤੀਆਂ ਹਨ ਤੇ ਇਹ ਚੀਜ਼ ਜ਼ਰੂਰੀ ਨਹੀਂ ਹੈ ਕਿ ਇੱਕ ਬੰਦੇ ਨੇ ਇੱਕ ਹੀ ਡੈਫੀਨੇਸ਼ਨ ਦਿੱਤੀ ਤਾਂ ਆਪਾਂ ਉਹੀ ਯਾਦ ਕਰਕੇ ਜਾਣੀ ਹੈ। ਨੈਕਸਟ ਹੈ ਜੀ, ਬਿਨੇ ਅਨੁਸਾਰ ਬੁੱਧੀ ਕਿਸ ਗੱਲ ਦੇ ਸਮਰਥਨ ਹੈ? ਤੇ ਬਿਨੇ ਨੇ ਕੀ ਕਿਹਾ ਸੀ? ਜਿਹੜੀ ਬੁੱਧੀ ਹੈ ਉਹ ਚਿੰਤਨ, ਨਿਰਣੇ ਅਤੇ ਸਵੈ ਚਿੰਤਨ ਦਾ ਇਹ ਅਨੁਭਵ ਹੁੰਦੀ ਹੈ, ਠੀਕ ਹੈ। ਨੈਕਸਟ ਜੀ ਕੁਐਸਚਨ, ਇਹਦੇ ਵਿੱਚ ਹੁਣ ਆਪਾਂ ਕੀ ਕਰਾਂਗੇ? ਇਹਦੀ ਥਿਊਰੀਆਂ ਕਰਾਂਗੇ ਜਿਹੜੀ ਵੈਰੀ ਇੰਪੋਰਟੈਂਟ ਨੇ। ਇਹਦੇ ਵਿੱਚ ਪਹਿਲੀ ਨੰਬਰ ਤੇ ਹੁਣ ਥਿਊਰੀ ਹੈ, ਇਹ ਸਾਰੀਆਂ ਹੀ ਐਗਜ਼ਾਮ ਦੇ ਵਿੱਚ ਆਈਆਂ ਨੇ, ਪ੍ਰੀਵੀਅਸ CTET ਹੈ, PTET ਹੈ, ਚਾਹੇ ਰੀਟ ਹੈ, ਚਾਹੇ ਤੁਸੀਂ HTET ਲੈ ਲਓ, ਕੋਈ ਵੀ ਐਗਜ਼ਾਮ ਲੈ ਲਓ, ਸਾਰੇ ਹੀ ਐਗਜ਼ਾਮ ਦੇ ਵਿੱਚ ਇਹ ਥਿਊਰੀਜ਼ ਆਈਆਂ ਹੋਈਆਂ ਨੇ। ਇਹਦੇ 'ਚ ਪਹਿਲੀ ਹੈ ਜੀ ਯੂਨੀਫੈਕਟਰ ਥਿਊਰੀ, ਕਿੰਨਾ ਦੀ ਹੈ? ਤੇ ਐਲਫਰਡ ਬਿਨੇ ਨਹੀਂ ਹੈ। ਬਿਨੇ ਕਿਹੜਾ? ਉਹੀ ਬੰਦਾ ਸੀ ਜਿਹਨੇ ਸਟਾਰਟਿੰਗ ਦੇ ਵਿੱਚ 1904 ਦੇ ਵਿੱਚ ਇਹ ਕੀ ਕੀਤਾ ਸੀ? ਜੀ ਫੈਕਟਰ ਦਾ ਸਿਧਾਂਤ ਦਿੱਤਾ ਸੀ। ਜੀ ਫੈਕਟਰ ਮਤਲਬ ਇਹਨਾਂ ਨੇ ਕਿਹਾ ਕਿ ਜਿਹੜਾ ਇਨਸਾਨ ਹੈ ਉਹਦੇ ਕੋਲ ਸਿਰਫ ਇੱਕ ਜਨਰਲ ਨੌਲੇਜ ਹੁੰਦੀ ਹੈ, ਠੀਕ ਹੈ, ਇੱਕ ਜਨਰਲ ਇੱਕ ਨੌਲੇਜ ਹੁੰਦੀ ਹੈ। ਮਤਲਬ ਕੀ ਹੈ, ਉਹਨੇ ਦੋ ਤਰ੍ਹਾਂ ਦਾ ਨਹੀਂ ਦਿੱਤਾ, ਇੱਕ ਤਰ੍ਹਾਂ ਦਾ ਹੀ ਫੈਕਟਰ ਦਿੱਤਾ ਸੀ। ਤੇ ਨੈਕਸਟ ਦੇਖੋ, ਇਹਦੇ 'ਚ ਇਹਨਾਂ ਨੇ ਕੀ ਕੀਤਾ ਸੀ? ਜਿਹੜੇ ਸਪੀਅਰਮੈਨ ਆਏ, ਉਹਨਾਂ ਨੇ ਇਹਨਾਂ ਦਾ ਫੈਕਟਰ ਨੂੰ ਕੱਟਿਆ। ਉਹਨੇ ਕਿਹਾ ਕਿ ਜ਼ਰੂਰੀ ਨਹੀਂ ਕਿ ਬੰਦਾ ਇੱਕ ਇੱਕ ਹੀ ਚੀਜ਼ ਸੋਚ ਸਕਦਾ ਹੈ, ਕੋਈ ਵੀ ਬੰਦਾ ਹੈ ਉਹ ਵਿਸ਼ੇਸ਼ ਵੀ ਹੋ ਸਕਦਾ ਕਿਸੇ ਨਾ ਕਿਸੇ ਪੱਖੋਂ। ਮਤਲਬ ਕਿ ਉਹਨਾਂ ਨੇ ਦੋ ਫੈਕਟਰ ਦੀ ਥਿਊਰੀ ਦੇ ਦਿੱਤੀ, GS theory ਵੀ ਕਹਿ ਸਕਦੇ ਹਾਂ। ਐਗਜ਼ਾਮ ਦੇ ਵਿੱਚ ਕੱਲਾ ਜੀ ਵੀ ਪੁੱਛਿਆ ਜਾ ਸਕਦਾ ਕੁਐਸਚਨ, ਇੱਥੇ ਪੁੱਛਿਆ ਜਾ ਸਕਦਾ GS। ਤੇ ਇਹਦੇ 'ਚ ਕੀ ਹੈ? ਸਪੀਅਰਮੈਨ ਨੇ ਦਿੱਤੀ ਸੀ। ਐਸ ਦਾ ਮਤਲਬ ਕੀ ਹੈ? ਸਪੋਰਟਸ ਤੇ ਸਿੰਗਰ, ਤੇ ਜੀ ਤੇ ਐਸ, ਇਹ ਚੀਜ਼ਾਂ ਵੀ ਤੁਹਾਨੂੰ ਪਤਾ ਹੋਣੀ ਚਾਹੀਦੀਆਂ, ਜਨਰਲ ਚੀਜ਼ ਦੇ ਵਿੱਚ ਕਿਹੜੀ ਚੀਜ਼ ਆਉਂਦੀ ਹੈ ਤੇ ਐਸ ਦੇ ਵਿੱਚ ਕਿਹੜੀ ਆਉਂਦੀ ਹੈ, ਠੀਕ ਹੈ। ਨੈਕਸਟ ਦੇਖੋ ਕੁਐਸਚਨ, ਟਰਾਇਰਿਕ ਥਿਊਰੀ ਆਫ intelligence ਇਹ ਕਿਹਨਾਂ ਨੇ ਦਿੱਤੀ? ਸਟਰਨਬਰਗ ਨੇ ਦਿੱਤੀ ਸੀ। ਜਿੰਨੀਆਂ ਵੀ ਇਹਨਾਂ ਨੇ ਥਿਊਰੀ ਦੇ ਵਿੱਚ ਦਿੱਤਾ ਗਿਆ, ਮਤਲਬ ਇਹਦੇ ਕੀ ਹੈ? ਪਹਿਲੇ ਨੰਬਰ ਤੇ ਐਨਾਲਿਟੀਕਲ ਹੈ, ਕ੍ਰੀਏਟਿਵ ਹੈ ਤੇ ਪ੍ਰੈਕਟੀਕਲ ਹੈ, ਠੀਕ ਹੈ। ਜਿਹੜੀ ਤਿੰਨ ਇਹਨਾਂ ਨੇ ਚੀਜ਼ਾਂ ਦਿੱਤੀਆਂ, ਇਹ ਚੀਜ਼ਾਂ ਯਾਦ ਰੱਖਣੀਆਂ। ਚੌਥੀ ਇਹੋ ਜਿਹੀ ਚੀਜ਼ ਦੇ ਦੇਣਗੇ ਜਿਹੜਾ ਤੁਹਾਨੂੰ ਪੁੱਛਣਗੇ ਕਿ ਇਹਨਾਂ 'ਚ ਜਿਹੜੀ ਸਟਰਨਬਰਗ ਦੀ ਟਰਾਇਰਿਕ ਥਿਊਰੀ ਹੈ ਉਹ ਇਹਨਾਂ 'ਚ ਕਿਹੜੀ ਨਹੀਂ ਹੈਗੀ, ਤਾਂ ਆਪਾਂ ਨੇ ਕੀ ਦੱਸਣੀ ਹੋਵੇਗੀ? ਜਿਹੜੀ ਰੋਂਗ ਹੋਰ ਕੋਈ ਸਿਚੁਏਸ਼ਨ ਇੱਥੇ ਦੇ ਦਿੱਤੀ ਹੋਵੇਗੀ, ਜਿਵੇਂ ਐਕਸਪੀਰੀਅੰਸ ਉਹਨਾਂ ਨੇ ਪਾਤਾ, ਉਹ ਆਪਣਾ ਆਪਾਂ ਉਹਦੇ 'ਤੇ ਹੀ ਕੁਐਸਚਨ ਕਰਕੇ ਆਉਣਾ ਹੈ। ਤੇ ਇਹ ਆਪਾਂ ਚੀਜ਼ ਯਾਦ ਰੱਖਣੀ ਹੈ, ਠੀਕ ਹੈ। ਸਟਰਨਬਰਗ ਦੀ ਥਿਊਰੀ ਨੂੰ 3D ਹੋਰ ਕਿਹੜੀ ਡਾਇਮੈਂਸ਼ਨਲ ਥਿਊਰੀ ਵੀ ਜਾਣਿਆ ਜਾਂਦਾ ਹੈ, ਠੀਕ ਹੈ। ਨੈਕਸਟ ਦੇਖੋ, multi factor theory very important ਹੈਗੀ ਹੈ। ਮਲਟੀ ਫੈਕਟਰ ਜਿਹੜੀ ਥਿਊਰੀ ਦਿੱਤੀ, ਥਾਰਨਡਾਈਕ ਨੇ ਦਿੱਤੀ ਸੀ। ਇਹਨਾਂ ਦੀ ਆਲੋਚਨਾ ਕਿਹਨਾਂ ਨੇ ਕੀਤੀ? ਤੇ ਸਟਰਨਬਰਗ ਨੇ ਇਹਨਾਂ ਦੀ ਆਲੋਚਨਾ ਕੀਤੀ ਸੀ, ਠੀਕ ਹੈ। ਇਹਨਾਂ ਦੀ ਕਿਸਮਾਂ ਕਿੰਨੀਆਂ ਨੇ? ਤਿੰਨ ਤਰ੍ਹਾਂ ਦੀ ਕਿਸਮਾਂ ਨੇ ਥਾਰਨਡਾਈਕ ਦੀਆਂ, ਸੋਸ਼ਲ, ਕੰਟਰੈਕਟ ਤੇ ਐਬਸਟਰੈਕਟ, ਠੀਕ ਹੈ। ਤੇ ਲੈਵਲ ਕਿੰਨੇ ਹੋਏ ਨੇ? ਚਾਰ ਲੈਵਲ ਹੋਏ ਨੇ। ਕਿਸਮਾਂ ਕਿੰਨੀਆਂ ਨੇ? ਤਿੰਨ ਨੇ, ਠੀਕ ਹੈ। ਨੈਕਸਟ ਦੇਖੋ, ਮਲਟੀਪਲ ਫੈਕਟਰ ਥਿਊਰੀ ਹੈ, ਹਾਵਰਡ ਗਾਰਡਨਰ ਦੀ ਹੈਗੀ ਹੈ। ਇਹ 9 ਪ੍ਰਕਾਰ ਦੀ ਹੈ। ਵੈਸੇ ਐਗਜ਼ਾਮ ਦੇ ਵਿੱਚ 9 ਵੀ ਹੋ ਸਕਦਾ ਹੈ, ਬਟ ਆਲਮੋਸਟ ਇਹਦੇ ਵਿੱਚ 8 ਵੀ ਕਿਹਾ ਜਾਂਦਾ ਹੈ, ਕਿਉਂਕਿ ਇਹਨੇ ਦੋ ਤਰ੍ਹਾਂ ਦੀ ਥਿਊਰੀਆਂ ਦਿੱਤੀਆਂ ਸੀ। ਇੱਕ 'ਚ 7 ਰੱਖਿਆ ਸੀ ਤੇ ਇੱਕ ਵਿੱਚ 7 ਪਲੱਸ 2, ਤੇ ਜਿਹੜੀ 2 ਸੀ ਇਹਨੇ ਬਾਅਦ 'ਚ ਐਡ ਕੀਤੀਆਂ ਸੀ, ਉਹ 9 ਗਿਣੀਆਂ ਜਾਂਦੀਆਂ ਨੇ। ਬਟ ਫਿਰ ਵੀ ਅੱਜ ਕੱਲ੍ਹ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਅਸੀਂ 8 ਆਪਸ਼ਨ ਤੇ ਹੀ ਜਾਵਾਂਗੇ, ਠੀਕ ਹੈ। ਨੈਕਸਟ ਦੇਖੋ, ਗਰੁੱਪ ਫੈਕਟਰ ਥਿਊਰੀ ਕਿਹਨਾਂ ਦੀ ਹੈਗੀ ਹੈ? ਤੇ ਹੈਗੀ ਲੂਇਸ ਥਰਸਟਨ ਦੀ ਹੈਗੀ। 1930 ਦਾ ਇਹਨਾਂ ਨੇ ਇਹ ਥਿਊਰੀ ਦਿੱਤੀ, 1930 ਚ ਇਹਨਾਂ ਦਾ ਪ੍ਰਤੀਪਾਦਨ ਕੀਤਾ। ਨੈਕਸਟ ਹੈ ਜੀ, ਕ੍ਰਿਸਟਲ ਐਂਡ ਫਲੂਇਡ ਥਿਊਰੀ ਹੈ, ਇਹ ਕੈਟਲ ਦੀ ਹੈ। ਵੈਰੀ ਇੰਪੋਰਟੈਂਟ ਇਹ ਵੀ ਥਿਊਰੀ ਹੈ। ਸਾਰੀਆਂ ਜਿੰਨੇ ਵੀ ਇਹਨਾਂ 'ਚ ਕੁਐਸਚਨ ਕਰਾਏ ਨੇ, ਸਾਰੇ ਪ੍ਰੀਵੀਅਸ ਦੇ ਵਿੱਚ ਆਏ ਹੋਏ ਨੇ। ਨੈਕਸਟ ਜੀ, ਐਸਓ ਮਾਡਲ ਜਿਹੜਾ ਸਿਧਾਂਤ ਸੀ, ਉਹ ਕਿਹਨਾਂ ਨੇ ਦਿੱਤਾ? ਇਹ ਜੇਪੀ ਗਿਲਫੋਰਡ ਨੇ ਦਿੱਤਾ। ਐਸਓ ਦਾ ਮਤਲਬ ਕੀ ਸੀ? ਸਟਰਕਚਰ ਆਫ intelligency ਮਾਡਲ, ਠੀਕ ਹੈ। ਇਹਨਾਂ ਨੂੰ ਸਟਰਕਚਰ ਆਫ intelligency ਮਾਡਲ ਵੀ ਕਿਹਾ ਜਾਂਦਾ ਹੈ। ਤੇ ਕਈ ਵਾਰ ਜ਼ਰੂਰੀ ਨਹੀਂ ਆਪਾਂ ਨੂੰ ਪੁੱਛ ਲੈਣ ਕਿ ਇਹ ਥਿਊਰੀ ਕਿਹਨਾਂ ਨੇ ਦਿੱਤੀ। ਕਈ ਵਾਰ ਸਾਡੇ ਕੋਲ ਐਸਓ ਇਸ ਤਰ੍ਹਾਂ ਸਲੈਸ਼ ਪਾ ਕੇ ਮਾਡਲ ਪੁੱਛ ਲੈਣ ਕਿ ਇਹਦੀ ਫੁੱਲ ਫਾਰਮ ਵੀ ਪੁੱਛ ਸਕਦੇ ਹਨ, ਤੇ ਇਹ ਚੀਜ਼ ਸਾਨੂੰ ਫੁੱਲ ਫਾਰਮ ਇਹਨਾਂ ਦੀ ਪਤਾ ਹੋਣਾ ਚਾਹੀਦੀ ਹੈ। ਨਾਲ ਤੁਹਾਨੂੰ ਨਾਮ ਵੀ ਪੁੱਛ ਸਕਦੇ ਨੇ ਕਿ ਇਹ ਜਿਹੜੀ ਗਿਲਫੋਰਡ ਦਾ ਐਸਓ ਸਿਧਾਂਤ ਦਿੱਤਾ, ਤੇ ਨੈਕਸਟ ਤੁਹਾਨੂੰ ਆਪਸ਼ਨ ਦੇ ਵਿੱਚ ਦੇ ਸਕਦੇ ਆ ਕਿ ਇਹਨਾਂ ਦੇ ਪੂਰੇ ਨਾਮ ਦੱਸੋ, ਤੇ ਉਹ ਆਪਾਂ ਨੂੰ ਆਉਣੇ ਚਾਹੀਦੇ ਨੇ। ਨੈਕਸਟ ਜਿਹੜੀ ਥਿਊਰੀ ਹੈ, ਸੈਂਪਲਿੰਗ ਥਿਊਰੀ ਹੈ। ਇਹ ਕਿਹਨਾਂ ਨੇ ਦਿੱਤੀ? ਥਾਮਸਨ ਨੇ ਦਿੱਤੀ। ਨੈਕਸਟ ਕੁਐਸਚਨ ਦੇ ਵਿੱਚ ਇਹ ਵੈਰੀ ਇੰਪੋਰਟੈਂਟ ਇਹ ਕੁਐਸਚਨ ਹੈ ਕਿ ਬੁੱਧੀ ਜਿਹੜਾ ਸ਼ਬਦ ਹੈ, ਉਹ ਕਿਹਨਾਂ ਨੇ ਦਿੱਤਾ? ਸਿਰਫ ਬੁੱਧੀ ਸ਼ਬਦ ਹੈ ਓਨਲੀ, ਆਪਾਂ ਬੁੱਧੀ ਗੱਲ ਦੀ ਕਰ ਰਹੇ ਹਾਂ। intelligence ਜਿਹੜਾ ਵਰਡ ਹੈ, ਉਹ ਕਿਹਨਾਂ ਨੇ ਦਿੱਤਾ? ਤੇ ਸਰ ਫਰਾਂਸਿਸ ਡਾਲਟਨ ਨੇ ਦਿੱਤਾ ਸੀ 1882 ਦੇ ਵਿੱਚ, ਤੇ ਬਾਅਦ ਵਿੱਚ ਇਹਨਾਂ ਨੂੰ ਦਿੱਤਾ ਸੀ ਇਹ ਸ਼ਬਦ ਕੈਟਲ ਨੇ ਦਿੱਤਾ ਸੀ। ਨੈਕਸਟ ਦੇਖੋ, ਜਿਹੜਾ ਆਈਕਿਊ ਸ਼ਬਦ ਦੀ ਵਰਤੋਂ ਕਿਹਨਾਂ ਨੇ ਕੀਤੀ ਸੀ? ਆਈਕਿਊ ਸ਼ਬਦ ਮਤਲਬ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਬੁੱਧੀ ਹੈ, ਉਹ ਆਈਕਿਊ ਉਹਦੇ ਵਿੱਚ ਹੁੰਦਾ ਹੈ। ਉਹ ਕਿਹਨਾਂ ਦਿੱਤਾ? ਵਿਲੀਅਮ ਸਟਰਨ ਨੇ ਦਿੱਤਾ। ਨੈਕਸਟ ਜਿਹੜਾ ਕੁਐਸਚਨ ਹੈ ਜੀ, intelligency ਟੈਸਟ ਦਾ ਕਨਸੈਪਟ ਕਿਹਨਾਂ ਨੇ ਦਿੱਤਾ ਸੀ? ਉਹ ਬਿਨੇ ਨੇ ਦਿੱਤਾ ਸੀ। 1905 ਮੈਂਟਲ ਏਜ ਦਾ ਕਨਸੈਪਟ ਉਹਨਾਂ ਨੇ ਦਿੱਤਾ ਸੀ। ਨੈਕਸਟ ਦੇਖੋ ਕੁਐਸਚਨ, ਆਈਕਿਊ ਦਾ ਫਾਰਮੂਲਾ ਕਿਹਨੇ ਦਿੱਤਾ ਸੀ? ਜਿਹੜਾ ਫਾਰਮੂਲਾ ਹੈਗਾ ਮੈਂਟਲ ਏਜ MA plus ਜਿਹੜੀ ਹੁੰਦੀ ਹੈ ਕਾਲਪਨਿਕ ਏਜ ਜਿਹੜੀ ਹੁੰਦੀ ਹੈ ਗੁਣਾ 100। ਇਹ ਜਿਹੜਾ ਫਾਰਮੂਲਾ ਸੀ, ਇਹ ਫਾਰਮੂਲਾ ਵੀ ਸਾਡੇ ਕੋਲ ਪੁੱਛ ਲੈਂਦੇ ਆ। ਇਹ ਜਿਹੜਾ ਫਾਰਮੂਲਾ ਦਿੱਤਾ ਸੀਗਾ, ਟਰਮਨ ਨੇ ਦਿੱਤਾ ਸੀ। ਵੈਰੀ ਇੰਪੋਰਟੈਂਟ ਹੈਗਾ ਇਹ ਵੀ ਕੁਐਸਚਨ। ਇਹ ਸੀ ਜੀ ਸਾਰੇ ਅੱਜ ਦੇ ਕੁਐਸਚਨ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤੇ ਚੈਨਲ ਨੂੰ ਜ਼ਰੂਰ ਤੋਂ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।